Chardapunjab ਦੇਖ ਰਹੇ ਹੋ, ਮੈਂ ਅਵਤਾਰ ਸਿੰਘ ਫਰਵਾਹੀ। ਬਰਨਾਲਾ ਜ਼ਿਲ੍ਹੇ ਦੇ ਪਿੰਡ ਮੁੰਮ ਵਿਖੇ ਅੱਜ ਉਸ ਵਕਤ ਵੱਡਾ ਹਾਦਸਾ ਹੋਇਆ ਜਦੋਂ ਬਿਜਲੀ ਸ਼ਾਰਟ ਸਰਕਟ ਕਾਰਨ ਪਤੀ ਪਤਨੀ ਦੀ ਮੌਤ ਹੋ ਗਈ। ਪ੍ਰਾਪਤ ਜਾਣਕਾਰੀ ਅਨੁਸਾਰ ਪਿੰਡ ਮੁੰਮ ਦੇ ਇੱਕ ਨੌਜਵਾਨ ਜਗਰੂਪ ਸਿੰਘ, ਜੋ ਕਿ ਆਪਣੇ ਪਰਿਵਾਰ ਦੇ ਨਾਲ ਆਪਣੇ ਕਮਰੇ ਦੇ ਵਿੱਚ ਪਿਆ ਸੀ ਤੇ ਬਿਜਲੀ ਸ਼ਾਰਟ ਸਰਕਟ ਹੋਣ ਕਾਰਨ ਉਹ ਦੋਨੇ ਜਾਣੇ ਅੱਗ ਦੀ ਲਪੇਟ ਵਿੱਚ ਆ ਗਏ। ਅੱਗ ਦੀ ਲਪੇਟ ਵਿੱਚ ਆਉਣ ਕਾਰਨ ਜਗਰੂਪ ਸਿੰਘ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਉਹਨਾਂ ਦੀ ਧਰਮ ਪਤਨੀ ਅੰਗਰੇਜ਼ ਕੌਰ ਨੂੰ ਬਰਨਾਲਾ ਸਿਵਲ ਹਸਪਤਾਲ ਦੇ ਵਿੱਚ ਲਿਆਂਦਾ ਗਿਆ, ਜਿੱਥੇ ਹਸਪਤਾਲ ਵਾਲਿਆਂ ਨੇ, ਡਾਕਟਰਾਂ ਨੇ ਉਹਨਾਂ ਨੂੰ ਫਰੀਦਕੋਟ ਐਮਰਜੈਂਸੀ ਰੈਫਰ ਕਰ ਦਿੱਤਾ। ਪੀੜਤ ਅੰਗਰੇਜ਼ ਕੌਰ ਫਰੀਦਕੋਟ ਪਹੁੰਚਣ ਤੋਂ ਪਹਿਲਾਂ ਹੀ ਦਮ ਤੋੜ ਗਈ। ਇਸ ਅਣਹੋਣੀ ਘਟਨਾ ਦਾ ਪੂਰੇ ਪਿੰਡ ਦੇ ਵਿੱਚ ਦੁੱਖ ਪ੍ਰਗਟ ਕੀਤਾ ਗਿਆ, ਸੋਗ ਦੀ ਲਹਿਰ ਫੈਲੀ ਹੋਈ ਹੈ।
ਬਾਈ ਜੀ, ਕੀ ਘਟਨਾ ਵਾਪਰੀ ਸੀ, ਕਿਵੇਂ ਵਾਪਰੀ?
ਇਹ ਬਸ ਢਾਈ ਪੌਣੇ ਕੁ ਦਿਨ ਵੀ ਬਰਸਾਤ ਜਿਹੀ ਆਈ, ਉਹਦੇ ਵਿੱਚ ਪਹਿਲਾਂ ਪਏ ਬਾਹਰ ਹੀ ਪਏ ਸੀਗੇ ਵਿਚਾਰੇ, ਫਿਰ ਅੰਦਰ ਪੈ ਗਏ। ਅੰਦਰ ਤੋਂ ਪੈ ਗਏ, ਕੁਦਰਤ ਦੀ ਨੀਂਦ ਨੂੰ ਆ ਗਈ ਮਤਲਬ। ਬਸ ਬਾਅਦ ਚ ਪਤਾ ਨਹੀਂ ਰੱਬ ਹੀ ਜਾਣਦਾ ਕੀ ਭਾਣਾ ਵਰਤਿਆ ਇਹਨਾਂ ਨਾਲ, ਅੱਗ ਦੀ ਲਪੇਟ ਚ ਆ ਗਏ ਵਿਚਾਰੇ।
ਕਿੰਨੇ ਮੈਂਬਰ ਸੀਗੇ ਕਮਰੇ ਦੇ ਵਿੱਚ?
ਇਹ ਕਮਰੇ 'ਚ ਦੋਨੇ ਸੀਗੇ, ਮੀਆਂ ਬੀਵੀ ਦੋਨੇ ਜਾਣੇ ਸੀਗੇ ਵਿਚਾਰੇ।
ਅੱਛਾ ਜੀ।
ਹਾਂ, ਉਹ ਮਤਲਬ ਉਹਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ ਜਗਰੂਪ ਸਿੰਘ ਦੀ, ਤੇ ਸਾਬਕਾ ਪੰਚ ਸੀਗੇ ਇਹ। ਤੇ ਘਰ ਵਾਲੀ ਵਿਚਾਰੀ ਫਿਰ ਵੀ ਉਹ ਝੁਲਸੀ ਜ਼ਿਆਦਾ ਗਈ ਸੀਗੀ। ਉਹਨੇ ਵਿਚਾਰੀ ਨੇ ਕੋਸ਼ਿਸ਼ ਕੀਤੀ ਅੱਗ ਬੁਝਾਉਣ ਦੀ ਪੂਰੀ, ਭੱਜ ਕੇ, ਤੇ ਉਹ ਭੱਜ ਕੇ ਕਿਤੇ ਬਾਹਰ ਨਿਕਲੀ, ਮਤਲਬ ਵੀ ਮੈਂ ਗੇਟ, ਅੰਦਰਲਾ ਗੇਟ ਤਾਂ ਉਹਨੇ ਖੋਲ੍ਹ ਲਿਆ, ਪੂਰੀ ਕੂਲਰ ਸੀਗਾ, ਕੂਲਰ ਬਾਹਰਲੀ ਸਾਈਡ ਲੱਗਿਆ ਸੀਗਾ, ਅੰਦਰਲੀ ਸਾਈਡ ਨੂੰ ਆ ਕੇ ਗਈ, ਬਾਹਰ ਵਾਲਾ ਗੇਟ ਖੋਲ੍ਹਣ ਲੱਗੇ, ਉਹ ਵਿਚਾਰੀ ਤੇ ਫਿਰ ਉਹ ਡਿੱਗ ਪਈ। ਚਲ ਜਦ ਨੂੰ ਇੱਥੇ ਮਤਲਬ ਤਾਇਆ ਜੀ ਸੀਗੇ ਸਾਡੇ ਇੱਥੇ ਵਿਚਾਰੇ ਪਏ ਹੁੰਦੇ, ਇਹਨਾਂ ਨੂੰ ਪਤਾ ਲੱਗ ਗਿਆ ਵੀ ਕੋਈ ਵੀ ਲੇਰਾਂ ਮਾਰਦਾ। ਇਹ ਆ ਗਿਆ, ਚਾਚਾ ਜੀ ਆ ਗਿਆ ਉੱਧਰ, ਫਿਰ ਰੌਲਾ ਪੈ ਗਿਆ, ਫਿਰ ਤਾਂ ਸਾਰਾ ਆਂਢ ਗੁਆਂਢ ਇਕੱਠਾ ਹੋ ਗਿਆ ਸੀਗਾ। ਫਿਰ ਜਦ ਨੂੰ ਤਾਂ ਭਾਣਾ ਵਰਤੀ ਗਿਆ ਸੀਗਾ ਜੀ। ਫਿਰ ਉਹਨੂੰ ਅਸੀਂ ਲੈ ਕੇ ਗਏ, ਮਤਲਬ ਘਰ ਵਾਲੀ 'ਚ ਜ਼ਿਆਦਾ ਸ਼ੁਗਲ ਗਈ ਸੀ ਅੱਗ 'ਚ, ਉਹਨੂੰ ਲੈ ਗਏ ਸੀ ਬਰਨਾਲੇ ਸ਼ਿਫਟ ਕੀਤਾ ਜੀ ਸਰਕਾਰੀ ਹਸਪਤਾਲ 'ਚ, ਤੇ ਉੱਥੋਂ ਉਹਨਾਂ ਨੇ ਉਹਨਾਂ ਨੂੰ ਕਰਤਾ ਰੈਫਰ ਉੱਥੇ ਐਮਰਜੈਂਸੀ ਫਰੀਦਕੋਟ, ਐਮਰਜੈਂਸੀ ਫਰੀਦਕੋਟ ਜਾ ਕੇ ਫਿਰ ਉਹ ਵਿਚਾਰੇ ਉੱਥੇ ਉਹ ਵੀ ਦਮ ਤੋੜ ਗਏ, ਉਹ ਵੀ ਪੂਰੇ ਹੋ ਗਏ।
ਬਰਨਾਲੇ ਸ਼ਿਫਟ ਕੀਤਾ ਉਹਨੂੰ ਸਰਕਾਰੀ ਹਸਪਤਾਲ, ਐਮਰਜੈਂਸੀ ਫਰੀਦਕੋਟ ਭੇਜਿਆ। ਪੂਰੇ ਹੋ
ਹੋਰ ਕੌਣ ਕੌਣ ਰਹਿੰਦੇ ਆ ਪਰਿਵਾਰ ਦੇ ਵਿੱਚ?
ਪਰਿਵਾਰ 'ਚ ਇੱਕ ਭੋਰਾ ਪਰ ਮਾਸੂਮ ਬੱਚਾ ਇੱਕ ਆ
ਚਾਚਾ
ਸੀ, ਉਹ ਦੂਸਰੇ ਪਾਸੇ ਪੈ ਗਿਆ ਕੁਦਰਤੀ।
ਵਿੱਚ, ਇੱਕ ਬੱਚਾ ਮਾਸੂਮ ਆ, ਉਹ ਆਪਦੇ ਚਾਚੇ ਕੰਨੀ ਪੈ ਗਿਆ ਸੀਗਾ, ਤੇ ਇੱਕ ਇਹਨਾਂ ਦੇ ਬਾਪੂ ਜੀ ਆ, ਉਹ ਵੀ ਉਧਰ ਛੋਟੇ ਜਿਹੜਾ ਦਾ ਭਰਾ ਚੰਦ ਸਿੰਘ ਉਹਦੇ ਕੰਨੀ ਪੈ ਗਏ ਸੀ।
ਕੁਦਰਤੀ ਤੇ ਹਾਦਸਾ।
ਕੁਦਰਤੀ ਵਿਚਾਰੇ ਬਚ ਗਏ।
ਯਾਨੀ ਕਿ ਦੋਨੇ ਜੀਆਂ ਦੀ ਮੌਤ ਹੋ ਗਈ।
ਇਹ ਉਹਨਾਂ ਦਾ ਵੀ ਹੋਣਾ ਹੀ।
ਹਾਂ, ਦੋਨੇ ਜੀਆਂ ਦੀ।
ਦੋਨੇ ਜੀਆਂ ਦੀ।
ਉਹ ਸੀ ਕਮਾਊ ਸੀ ਵਿਚਾਰਾ, ਇੱਕ ਭੂਰਾ ਪਰ ਮਾਸੂਮ ਉਹ ਬੱਚਾ, ਉਹ ਬੇਸਹਾਰਾ ਵਿਚਾਰਾ।
ਕਾਰਨ ਇਹੀ ਆ ਵੀ ਵੀ ਬਿਜਲੀ ਨੇ ਸੰਪਰਕ ਮਾਰਿਆ ਹਨਾ?
ਹਾਂ, ਬਿਜਲੀ ਦੇ ਸੰਪਰਕ ਮਾਰਨ ਵਾਲੀ ਹੋਈ, ਕੁਦਰਤੀ ਬਸ ਭਾਣਾ ਵਰਤ ਗਈ।
ਹੂੰ, ਬਿਜਲੀ ਦੇ।
ਯਾਨੀ ਕਿ ਹੋਰ ਨਹੀਂ ਕੋਈ ਹੈ ਨਾ ਸਿਲੰਡਰ ਵਗੈਰਾ ਇਹੋ ਜਿਹਾ?
ਨਾ, ਹੋਰ ਇਹੋ ਜਿਹਾ ਕੁਛ ਨਹੀਂ ਹੋਇਆ। ਨਹੀਂ, ਸਿਲੰਡਰ ਤਾਂ ਦੂਜੇ ਰਸੋਈ ਸੀਗੀ।
ਨਾ ਟੀ ਵੀ ਜ਼ਿਆਦਾ ਮੱਚਿਆ ਹੋਇਆ, ਟੀ ਵੀ ਤੋਂ।
ਬਿਜਲੀ ਨਾਲ ਸ਼ਾਰਟ ਸਰਕਟ ਹੋਊਗਾ ਨਾ, ਅੰਦਰ ਫਿਰ ਮੱਚਿਆ, ਉੱਥੇ ਮੱਚ ਗਿਆ ਸਾਰੀ ਗੱਲ।
ਬਿਜਲੀ ਨਾਲ ਹੀ ਸਰਕਟ ਜ਼ਿਆਦਾ ਹੋਇਆ, ਬਿਜਲੀ ਦੇ ਕਾਰਨ ਹੀ ਹੋਇਆ।
ਉਹਦੇ ਨਾਲ ਸਾਰਾ ਝੁਲਸਿਆ ਗਿਆ। ਮੈਂਬਰ ਸਾਹਿਬ ਨੂੰ ਤਾਂ ਅੰਦਰੋਂ ਝੁਲਸੇ ਨੇ ਕੱਢਿਆ, ਮੱਚੇ ਹੋਏ ਨੇ, ਜਾਣੀ ਕਿ ਖਤਮ ਸੀ ਅੰਦਰੋਂ।
ਕੱਢੇ ਉਦੋਂ ਅੰਦਰ ਪੂਰੇ ਮਤਲਬ ਖਤਮ ਹੀ ਕੱਢਿਆ ਫਿਰ।
ਯਾਨੀ ਕਿ ਇੰਨੀ ਭਿਆਨਕ ਅੱਗ ਲੱਗੀ, ਨਿਕਲਣ ਦਾ ਮੌਕਾ ਹੀ ਨਹੀਂ ਦਿੱਤਾ।
ਨਹੀਂ ਮਿਲਿਆ ਜੀ, ਨਹੀਂ ਮਿਲਿਆ।
ਨਹੀਂ ਮਿਲਿਆ, ਨਹੀਂ ਮਿਲਿਆ ਜੀ, ਨਹੀਂ।